ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਹੈ। ਸਵਾਗਤ ਹੈ ਤੁਹਾਡਾ ਸਾਡੇ ਮਾਨ ਬਲੌਗ ਦੇ ਵਿੱਚ। ਜਿਸ ਕਾਰਨ ਅੱਜ ਮੀਂਹ ਪੈ ਰਿਹਾ ਆਪਣੇ, ਘੱਟੋ ਘੱਟ ਦਸ ਪੰਦਰਾਂ ਦਿਨ ਹੋ ਚੁੱਕੇ ਆ, ਵਿੱਚ ਦੀ ਮੌਸਮ ਸਾਫ਼ ਸੀ ਤੇ ਬਹੁਤ ਬੁਰਾ ਹਾਲ ਹੋ ਚੁੱਕਿਆ ਹੈਗਾ ਤੇ ਕਹਿਣ ਸਾਰਾ ਕੁਛ ਸੱਤਾਂ 'ਚ ਹੋਈ ਜਾਂਦੀਆਂ ਨੇਗੀਆਂ, ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਤੇ ਤੁਹਾਨੂੰ ਦਿਖਾਉਣਾ ਹੋਵੇ, ਸਾਰਾ ਇਕੁਅਲ ਕਰਿਆ ਪਿਆ ਨੇ। ਸਾਡੇ ਕੰਧ, ਜਿਹੜੀ ਕੰਧ ਨਹੀਂ ਹੈਗੀ, ਇਹ ਪਿਛਲੀ ਕੰਧ ਜਿਹੜੀ ਤੁਹਾਨੂੰ ਉੱਧਰ ਦਿਖਾਈ ਸੀਗੀ, ਇੱਧਰ ਕੰਧ ਤੁਹਾਨੂੰ ਦਿਖਾਵਾਂਗੇ, ਉੱਥੇ ਵੀ ਪਾਣੀ ਨਾਲ ਲੱਗ ਚੁੱਕਿਆ ਜਮਾ। ਤੇ ਜਿਹੜੇ ਆਪਣੇ ਜਿੱਥੇ ਹੜ੍ਹ ਆਇਆ ਉਹਨਾਂ ਨੂੰ ਤਾਂ ਔਖਾ ਹੋਇਆ ਹੀ ਹੋਇਆ ਪਿਆ, ਤੇ ਜਿਹੜਾ ਆਪਣਾ ਇੱਧਰ ਰੱਬ ਕਰ ਰਿਹਾ, ਕੋਈ ਸਮਝੋ ਗੱਲ ਬਾਹਰ ਆ, ਸਾਰਾ ਇੱਕ ਹੋਇਆ ਪਿਆ ਗਾ।
ਸਾਰਾ ਇੱਕੋ ਹੋਇਆ ਪਿਆ।
ਬਹੁਤ ਮੁਸ਼ਕਿਲ ਆ ਤੇ ਕੰਮ ਨਹੀਂ ਕਰਨ ਦਿੰਦਾ ਕੋਈ, ਕਿੱਧਰ ਨੂੰ ਜਾਈਏ ਕਿੱਧਰ ਨੂੰ ਨਾ ਜਾਈਏ, ਕੋਈ ਸਮਝੋ ਗੱਲ ਬਾਹਰ ਹੋਈ ਪਈ ਹੈਗੀ। ਚਲੋ ਦਿਖਾਉਣਾ ਤੁਹਾਨੂੰ ਇੱਧਰ ਤੇ ਜੀ। ਤੁਸੀਂ ਆਹ ਦੇਖ ਸਕਦੇ ਹੋਗੇ, ਸਾਰਾ ਪਾਣੀ
ਉਹ ਉੱਥੇ ਵੀ ਆ ਓਏ, ਉਹ
ਇੱਕ ਹੋ ਗਿਆ, ਸਾਰੀ ਜਿਹੜੀ ਮੱਕੀ ਸੀਗੀ ਚਰੀ ਸਾਰੀ ਡੁੱਬ ਚੁੱਕੀ ਹੈਗੀ।
ਉੱਥੇ ਵੀ ਆ ਪਾਣੀ।
ਸਾਰਾ ਜਿੱਥੇ ਤੱਕ ਦੇਖ ਸਕਦੇ ਨਿਗਾਹ ਮਾਰੋਗੇ ਪਾਣੀ ਪਾਣੀ ਹੈ।
ਹੁਣ ਫੇਰ ਮੀਂਹ ਪੈਣ ਲੱਗ ਗਿਆ।
ਹੁਣ ਫੇਰ ਹਟਿਆ ਸੀਗਾ, ਪਸ਼ੂਆਂ ਨੂੰ ਪੱਠੇ ਲਾਏ ਹੈਗੇ ਤੇ ਫੇਰ ਮੀਂਹ ਪੈਣ ਲੱਗ ਚੁੱਕਿਆ ਹੈਗਾ। ਸਾਰਾ ਕੁਛ ਚੋਈ ਜਾਂਦਾ ਹੈਗਾ, ਬੁਰਾ ਹਾਲ ਆ।
ਉਹ ਪਿੱਛੇ ਲਾ ਕੇ ਖਾਣਾ ਸੀਗਾ।
ਹੁਣ ਫੇਰ ਲੱਗ ਗਿਆ। ਖਾਣੇ ਪਿਛਲਾ ਲੰਘਣ ਨੂੰ ਹੀ ਥਾਂ ਹੀ ਨਹੀਂ ਹੈ ਕਰਨ ਜੇ ਤਾਂ ਟੋਆ ਬਣਿਆ ਪਿਆ ਬਈ। ਰਹਿਣ ਦੇ ਰਹਿਣ ਦੇ, ਗਾਹਾਂ ਜਾਣ ਨੂੰ ਪਾਗਲ ਹੋਇਆਗਾ ਕਰਨਜੋਤ। ਚਲੋ ਕੋਸ਼ਿਸ਼ ਕਰਦੇ ਆਂ। ਦੇਖ ਸਕਦੇ ਸਾਰੀ ਮੱਕੀ ਵਿਚਾਰੀ ਸਾਰੀ ਡੁੱਬ ਚੁੱਕੀ ਆ, ਕੀ ਪਸ਼ੂਆਂ ਨੂੰ ਪਾਵਾਂਗੇ। ਓਏ ਓਏ ਇੱਧਰ ਹੀ ਆ ਜਾ, ਵਾਪਸ ਆ ਜਾ। ਲੈ ਤਿਲਕੀ ਜਾਨਾ ਗਾ, ਸੱਟ ਖਾ ਲੇਗਾ, ਰਹਿਣ ਦੇ। ਹਜੇ ਵੀ ਕੁਛ ਨਹੀਂ ਪਤਾ ਕੀ ਹੋਣਾਗਾ।
ਇੰਚ ਚ ਪਾਣੀ ਖੜਾ ਇੱਥੇ ਦੇਖਣ।
ਇਹਦਾ ਹੈਗਾ ਹੀ ਆਪਣਾ ਥੋੜਾ ਜਿਹਾ ਉੱਚਾ ਕਰਕੇ ਇੱਧਰਲੀ ਸਾਈਡ ਉਹ ਆ। ਨਹੀਂ
ਦੇਖਣਾ ਕਿੱਥੇ ਦਿਖ ਪਾਣੀ।
ਰਹਿਣ ਦੇ ਰਹਿਣ ਦੇ, ਖੁੱਭ ਜਾਏਗਾ। ਚਲੋ ਅੰਦਰ ਚੱਲਦੇ ਆਂ ਫਿਰ। ਕਣੀਆਂ ਲੱਗ ਗਈਆਂ, ਫੇਰ ਤੋਂ ਲੱਗ ਚੁੱਕਿਆ ਮੀਂਹ। ਕੱਲ ਰਾਤ ਦਾ ਨੌ ਵਜੇ ਦਾ ਲੱਗਿਆ ਹੋਇਆ ਹੈਗਾ, ਹੁਣ ਸ਼ਾਮ ਦੇ ਤਿੰਨ ਸਾਢੇ ਤਿੰਨ ਵੱਜ ਚੁੱਕੇ ਹੈਗੇ। ਹਜੇ ਤੱਕ ਪ੍ਰੋਪਰ ਮੀਂਹ ਪਈ ਜਾਂਦਾ, ਵਿੱਚ ਦੀ ਮਾੜਾ ਜਿਹਾ ਹਟਿਆ, ਹੁਣ ਫੇਰ ਲੱਗ ਚੁੱਕਿਆ। ਗੱਲ ਕਰਨ ਲੱਗੇ ਤੇ ਐਂ ਲੱਗਦਾ ਵੀ ਕੀ ਗੱਲ ਕਰੀਏ ਕੀ ਨਾ ਕਰੀਏ, ਕੋਈ ਸਮਝੋ ਗੱਲ ਬਾਹਰ ਨਹੀਂ ਆਉਂਦੀ ਹੈਗੀ, ਕੁਛ ਨਹੀਂ ਕਹਿ ਸਕਦੇ ਹੈਗੇ।